ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਬਾਈ ਜੀ ਆਪਾਂ ਫੇਰ ਹਾਜ਼ਰ ਹਾਂ ਇੱਕ ਨਵਾਂ ਘਰ ਲੈ ਕੇ। ਸੋ ਅੱਜ ਦਾ ਘਰ ਸਟਾਫ ਵਾਲੀ ਗਲੀ ਮੋਗਾ ਸ਼ਹਿਰ ਦੇ ਵਿੱਚ ਤੁਹਾਨੂੰ ਵਿਖਾਵਾਂਗੇ। ਬਹੁਤ ਹੀ ਵਧੀਆ ਏਰੀਆ, highway ਦੇ ਵੀ ਬਿਲਕੁਲ ਨੇੜੇ ਆ ਤੇ ਬਹੁਤ ਹੀ ਸੋਹਣੇ ਏਰੀਏ ਦੇ ਵਿੱਚ। ਆਜੋ ਫਿਰ ਦੇਖਦੇ ਹਾਂ ਆਪਾਂ ਇਸ ਘਰ ਨੂੰ। ਪਰ ਉਸ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਜਿੰਨਾ ਵੀਰ ਭਰਾਵਾਂ ਨੇ ਘਰ ਲੈਣਾ ਉਹਨਾਂ ਵਾਸਤੇ ਤਾਂ ਆਸਾਨੀ ਹੋ ਜਾਂਦੀ ਹੈ। ਸੋ ਨੋਟੀਫਿਕੇਸ਼ਨ ਔਨ ਕਰ ਲਿਓ ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਘਰ ਨੂੰ। ਹੋ ਸਕੇ ਤਾਂ ਵੀਡੀਓ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹਿੰਦੀ ਹੈ। ਤੇ ਇਹ ਘਰ ਹੈਗਾ ਜੀ ਸਟਾਫ ਵਾਲੀ ਗਲੀ ਦੇ ਵਿੱਚ, 8 ਮਰਲਿਆਂ ਦੇ ਵਿੱਚ ਇਹ ਬਣਿਆ ਹੋਇਆ, ਦੋ ਸੜਕਾਂ ਤੇ ਆ, ਫਰੰਟ ਤੇ ਵੀ ਸੜਕਾਂ ਤੇ ਬੈਕ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ। ਸੋ ਟਾਇਲ ਬੱਤਿਆਂ ਦੀ ਛੱਤ ਆ। ਦੋਨੇ ਕਮਰੇ ਜਿਹੜੇ ਆ ਉਹ ਹੈ ਤਾਂ ਨੀਵੇਂ ਹੀ ਆ, ਪਰ ਇਹਦਾ ਜਿਹੜਾ ਰੇਟ ਆ ਉਹ ਵੀ ਇੱਕ ਪਲਾਟ ਦੇ ਤੌਰ ਤੇ ਹੀ ਆ। ਸੋ ਖਾਲੀ ਜਗ੍ਹਾ ਦਾ ਰੇਟ ਹੀ ਆ, ਮਲਬਾ ਵਿੱਚ ਹੀ ਆ। 3 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਖਾਲੀ ਪਲਾਟ ਦੇ ਹਿਸਾਬ ਦੇ ਨਾਲ ਸਮੇਤ ਮਲਬੇ 3 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। 25 ਫੁੱਟ ਲਗਭਗ ਚੌੜਾਈ ਆ, ਫਰੰਟ ਹੈਗਾ। ਸੋ ਤੁਸੀਂ ਦੇਖ ਸਕਦੇ ਹੋ ਤਿੰਨ ਕਮਰੇ ਜਿਹੜੇ ਆ ਬਣੇ ਹੋਏ ਆ। ਇਹ ਜਿਹੜਾ ਕਮਰਾ ਆਪਾਂ ਦੇਖ ਰਹੇ ਆ ਇਹ ਡਾਟਾ ਤੇ ਆ। ਸੋ ਬੈਕ ਸਾਈਡ ਦੇ ਉੱਤੇ ਵੀ ਗਲੀ ਆ, ਦੋ ਗਲੀਆਂ ਦੇ ਉੱਤੇ ਇਹ ਘਰ ਜਿਹੜਾ ਬਣਿਆ ਹੋਇਆ। ਬੈਕ ਸਾਈਡ ਤੇ ਜਿਹੜੀ ਗਲੀ ਆ ਉਹ ਕੱਚੀ ਆ ਤੇ ਅਗਲੇ ਪਾਸੇ ਇੰਟਰਲੋਕ ਲੱਗੀ ਹੋਈ ਆ, ਸੀਵਰ ਪਿਆ ਹੋਇਆ, highway ਵੀ ਬਿਲਕੁਲ ਨੇੜੇ ਆ। 8 ਮਰਲਿਆਂ ਦੇ ਵਿੱਚ ਇਹ ਘਰ ਹੈਗਾ ਜੀ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਫ੍ਰੀ ਆਫ ਕਾਸਟ ਆ। ਸੋ ਮੋਬਾਈਲ ਨੂੰ ਟੇਢਾ ਕਰਕੇ ਸਲੋ ਮੋਸ਼ਨ 'ਚ ਵੀਡੀਓ ਬਣਾ ਕੇ ਬੜੇ ਆਰਾਮਦਾਰੀ ਦੇ ਨਾਲ ਸਾਨੂੰ ਭੇਜੋ, ਤਿੰਨ ਚਾਰ ਫੋਟੋਆਂ ਤੇ ਘਰ ਦੀ ਸਾਰੀ ਡਿਟੇਲ, ਜਿਵੇਂ ਲੇਖ ਲਿਖਦੇ ਹੁੰਦੇ ਆ ਵੀ ਕਿੰਨੇ ਮਰਲੇ ਆ, ਕਿੰਨੇ ਰੂਮ ਆ, ਰਜਿਸਟਰੀ ਵਾਲੀ ਆ ਜਾਂ ਲਾਲ ਲਕੀਰ ਵਾਲੀ ਆ, ਤਾਂ ਇਹ ਸਾਰੀ ਡਿਟੇਲ ਜਿਹੜੀ ਆ ਉਹ ਸਾਨੂੰ ਲਿਖ ਕੇ ਭੇਜੋ ਫੋਟੋ ਖਿੱਚ ਕੇ, ਤੇ ਆਪਾਂ ਐਡ ਤੁਹਾਡੀ ਫ੍ਰੀ 'ਚ ਕਰ ਦਾਂਗੇ। ਸੋ ਗੱਲ ਕਰਦੇ ਸੀ ਇਸ ਘਰ ਦੀ ਤਾਂ 8 ਮਰਲਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ, ਦੋ ਸੜਕਾਂ ਤੇ ਆ। 3 ਲੱਖ ਰੁਪਈਆ ਪ੍ਰਤੀ ਮਰਲੇ ਦੇ ਹਿਸਾਬ ਦੇ ਨਾਲ ਡਿਮਾਂਡ ਆ, ਮਲਬੇ ਸਮੇਤ, ਬਾਕੀ ਮੌਕੇ ਤੇ ਛੂਟ ਹੋ ਜੂ। ਧੰਨਵਾਦ, ਸ਼ੁਕਰੀਆ।